ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਪਿੰਡ ਸੁਖਾਣਾ ਦਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਈ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਕੀ ਹੈ ਬਾਈ ਜੀ ਆਪਣਾ?
ਕੁਲਦੀਪ ਸਿੰਘ ਹੈ ਜੀ।
ਠੀਕ ਹੋ ਜੀ। ਬਾਈ ਆਪਣੇ ਘਰ ਆਉਣਾ ਹੋਵੇ, ਕੀ ਐਡਰੈਸ ਆ ਜੀ ਆਪਣਾ?
ਪਿੰਡ ਸੁਖਾਨਾ ਦੀ, ਕੋਠੇ ਵਾਲਾ ਕੱਚਾ ਰਾਹ, ਖੇਤਾਂ 'ਚ ਘਰ ਆ ਜੀ।
ਠੀਕ ਹੋ ਜੀ। ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਇੱਕ ਆ ਜੀ।
ਜਿਹੜਾ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿਦਾਂ ਦਾ ਰਿਜ਼ਲਟ ਰਿਹਾ ਜੀ?
ਵਧੀਆ ਜੀ, ਵਧੀਆ, ਪੂਰਾ ਵਧੀਆ।
ਦੱਸੋ ਕੀ ਡਿਟੇਲ ਹੈ ਜੀ ਵੈੜ ਦੀ?
ਇਹ ਜੀ ਦੂਜਾ ਸੂਆ ਜੀ ਇਹ।
ਸੂਈ ਹੋਈ ਹੈ ਜੀ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹ ਸੂਈ ਹੋ ਗਈ ਛੇ ਸੱਤ ਮਹੀਨੇ।
ਠੀਕ ਹੋ ਜੀ।
ਦੋ ਮਹੀਨੇ ਤੇ ਦਸ ਦਿਨਾਂ ਦੀ ਹੈ ਗੱਭਣ।
ਠੀਕ ਹੋ ਜੀ।
ਚੈੱਕ ਬਾਈ ਆਪਣੀ ਕਰਾਈ ਵੀ ਹੈ, ਗਾਰੰਟੀ ਆ ਆਪਣੀ। ਕੱਲ੍ਹ ਹੀ ਚੈੱਕ ਕਰਾਈ ਹੈ।
ਚੈੱਕ ਪਾ ਚੈੱਕ ਪਾਸ ਦੀ ਗਾਰੰਟੀ ਆ।
ਹਾਂਜੀ, ਅਗਲੇ ਨੇ ਕਰਾਉਣੀ ਆ ਆਪਦਾ ਡਾਕਟਰ ਲੈ ਆਵੇ ਤੇ ਨਹੀਂ ਆਪਣੀ ਕਰਾਈ ਵੀ ਹੈ।
ਠੀਕ ਹੋ ਜੀ। ਦੋ ਮਹੀਨੇ ਤੇ ਪੰਜ ਦਿਨਾਂ ਦੀ ਵੀਰੇ ਗੱਭਣ ਆ, ਦੂਜਾ ਸੂਆ ਸੂਈ ਹੋਈ ਆ।
ਹਾਂਜੀ।
ਕਿੰਨਾ ਦੁੱਧ ਦੁੱਧ ਆ ਜੀ?
ਇਹ ਥੱਲੇ ਜੀ ਪਹਿਲਾਂ ਤਾਂ ਸੀਗਾ ਦਸ ਗਿਆਰਾਂ ਕਿਲੋ, ਹੁਣ ਥੋੜਾ ਮੌਸਮ ਖਰਾਬ ਕਰਕੇ ਘਟੀ ਵੀ ਹੈ, ਹੁਣ ਵੀ ਹੈਗਾ ਯਾਨੀ ਕਿ ਅੱਠ ਕਿਲੋ ਤਾਂ ਹੁਣ ਵੀ ਹੈ।
ਹਾਂਜੀ। ਅੱਠ ਲੀਟਰ ਇਸ ਟਾਈਮ ਦੁੱਧ ਤਿਆਰ ਹੈ ਜੀ?
ਹਾਂਜੀ ਹਾਂਜੀ, ਮਿੰਟ ਦੇ ਹੁਣੇ।
ਠੀਕ ਹੋ ਜੀ। ਮੂੰਹ ਮੱਥੇ ਦੇਖ ਸਕਦੇ ਹੋ, ਮੂੰਹ ਮੱਥੇ ਦੀ ਚੰਗੀ ਆ, ਬਾਡੀ ਬਣਤਰ ਦੇਖ ਸਕਦੇ ਹੋ, ਰੰਗ ਰੂਪ ਸੋਹਣਾ ਬਾਈ ਜੀ।
ਚੋਣ ਚਾਲ ਨੂੰ ਸੀਲ ਆ, ਥਣ ਤੁਹਾਨੂੰ ਚੰਗਾ ਲੱਗਿਆ।
ਥਣਾਂ ਦੀ ਤੁਸੀਂ ਕੁਆਲਿਟੀ ਦੇਖ ਸਕਦੇ ਹੋ। ਮਾੜੀ ਕੱਢ ਲਓ ਬਾਹਰ, ਆਪਾਂ ਵਿਖਾ ਦਈਏ। ਪਿੱਠ ਪੁੱਠ ਦੀ ਚੰਗੀ ਆ, ਥਣਾਂ ਦੀ ਕੁਆਲਿਟੀ ਬਾਈ ਤੁਹਾਨੂੰ ਦਿਖਾ ਦਿੰਨੇ ਆ। ਸੋਹਣਾ ਥਣ ਲੱਗਿਆ ਹੋਇਆ, ਤੋਰਾ ਤੁਸੀਂ ਦੇਖ ਸਕਦੇ ਹੋ। ਆ ਜਾਓ ਬਾਈ ਜੀ। ਦੋ ਮਹੀਨੇ ਪੰਜ ਦਿਨਾਂ ਦੀ ਗੱਭਣ ਆ ਵੀਰੇ, ਦੂਜਾ ਸੂਆ ਸੂਈ ਹੋਈ ਆ, ਤੋਕੜ ਗੱਭਣ ਆ। ਇਸ ਟਾਈਮ ਅੱਠ ਲੀਟਰ ਦੁੱਧ ਤਿਆਰ ਆ। ਭਾਵੇਂ ਬਾਈ ਦੋ ਟਾਈਮ ਚਵਾਈ ਕਰੇ, ਭਾਵੇਂ ਤਿੰਨ ਟਾਈਮ ਚਵਾਈ ਕਰੇ, ਡਾਕਟਰ ਨਾਲ ਲੈ ਕੇ ਆਉਣਾ ਨਾਲ ਲਿਆਵੇ ਬਾਈ, ਨਹੀਂ ਪਿੰਡੋਂ ਮਿਲ ਹੀ ਜਾਂਦਾ ਡਾਕਟਰ। ਤੇ ਬਾਈ ਜੀ ਕੀ ਮੁੱਲ ਮੁੱਲ ਰੱਖਿਆ ਜੀ ਆਪਾਂ ਇਹਦਾ?
ਇਹਦਾ ਤੇਤੀ ਹਜ਼ਾਰ ਰੁਪਏ।
ਮੁੱਲ ਤੇਤੀ ਹਜ਼ਾਰ, ਮੌਕੇ ਤੇ ਮਾਨਤਾਨ ਹੋ ਜਾਊਗਾ?
ਹਾਂਜੀ ਹਾਂਜੀ, ਕੀਤਾ ਜਾਊ ਜੀ।
ਠੀਕ ਹੋ ਜੀ। ਬਾਈ ਜੀ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਇੱਕ ਸੌ ਇਕਹੱਤਰ ਜੀ ਦਸ ਪੰਜ ਸੌ ਤੇਈ ਜੀ।
ਹਾਂਜੀ। ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਵੈੜ ਚੰਗੀ ਲੱਗਦੀ ਹੈ, ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।